ਜਿਹੜਾ ਆਲੂ ਦਾ ਬੀਜ ਹੈ ਬੜਾ ਮਹਿੰਗਾ ਹੈ, ਇੰਨਾ ਪੈਸਾ ਆਪਾਂ ਹਰ ਜ਼ਿਮੀਂਦਾਰ ਖਰਚ ਨਹੀਂ ਕਰ ਸਕਦਾ। ਮੈਂ ਆਪਣੇ ਸੀ ਪੀ ਆਰ ਆਈ ਤੋਂ ਇੰਜੀਨੀਅਰ ਸੁਖਵਿੰਦਰ ਸਿੰਘ ਜੀ ਨੇ, ਉਹਨਾਂ ਦੇ ਵਿਗਿਆਨਿਕ, ਉਹਨਾਂ ਦੇ ਸਹਾਇਤਾ ਦੇ ਨਾਲ ਤੁਹਾਡੇ ਕੋਲ ਇੱਕ ਡਾਟਾ ਲਿਖ ਕੇ ਲਿਆਇਆ। ਉਹਨਾਂ ਦਾ ਕਹਿਣਾ ਹੈ ਕਿ ਹਰ ਕਿਸਾਨ ਆਪਦਾ ਬੀਜ ਆਪ ਤਿਆਰ ਕਰੇ। ਕਿਵੇਂ? ਮੰਨ ਲਓ ਕਿ ਤੁਸੀਂ ਸਰਟੀਫਾਈਡ ਬੀਜ ਲਿਆਂਦਾ, ਜਾਂ ਸਰਟੀਫਾਈਡ ਜਗ੍ਹਾ ਤੇ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਜੀ ਜ਼ੀਰੋ ਲਿਆਂਦਾ। ਅੱਜ ਕੱਲ੍ਹ ਐਰੋਪੋਨਿਕ ਦੇ ਵਿੱਚ ਬੀਜ ਬਣਾਉਂਦੇ ਆ, ਪੰਜਾਬ 'ਚ ਕਈ ਸਾਰੀ ਜਗ੍ਹਾ ਐਰੋਪੋਨਿਕ ਲੱਗੇ ਹੈ। ਕਿਸੇ ਵੀ ਬੰਦੇ ਤੋਂ ਜਿਹੜਾ ਤੁਹਾਨੂੰ ਚਾਹੀਦਾ ਹੈ ਉੱਥੋਂ ਤੁਸੀਂ ਮੰਨ ਲਓ ਕਿ ਚਾਰ ਹਜ਼ਾਰ ਦਾਣਾ ਐਰੋਪੋਨਿਕ ਦੇ ਵਿੱਚ ਜਿਹੜਾ ਬਰੀਕ ਦਾਣਾ ਹੁੰਦਾ ਉਹ ਜੀ ਜ਼ੀਰੋ ਲਿਆਂਦਾ। ਜੀ ਜ਼ੀਰੋ ਤੁਸੀਂ ਖੇਤ 'ਚ ਬੀਜਿਆ ਹੈਗਾ, ਚਾਰ ਹਜ਼ਾਰ ਤੋਂ ਵੀਹ ਹਜ਼ਾਰ ਦਾਣਾ ਜਾਂ ਅੱਧੇ ਕਿੱਲੇ ਦਾ ਜਿਹੜਾ ਹੈਗਾ ਬੀਜ ਤਿਆਰ ਹੋ ਜਾਣਾ ਜੀ ਇੱਕ। ਜੀ ਇੱਕ ਨੂੰ ਜੇਕਰ ਤੁਸੀਂ ਜਿਹੜਾ ਹੈਗਾ ਆਪਦੇ ਖੇਤ 'ਚ ਬੀਜਦੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ ਜਿਹੜਾ ਹੈਗਾ ਤਿੰਨ ਤੋਂ ਚਾਰ ਕਿੱਲਿਆਂ ਦਾ ਜੀ ਦੋ ਦੂਜੇ ਸਾਲ 'ਚ ਆ ਕੇ ਤਿਆਰ ਹੋ ਜਾਣਾ। ਜਦੋਂ ਤਿੰਨ ਤੋਂ ਚਾਰ ਕਿੱਲੇ ਜੀ ਦੋ ਦੇ ਤੁਸੀਂ ਬੀਜਦੇ ਹੋ ਤਾਂ ਉਹਦੇ ਤੋਂ ਤੁਹਾਨੂੰ ਜਿਹੜਾ ਹੈਗਾ ਲਗਭਗ ਪੰਦਰਾਂ ਤੋਂ ਵੀਹ ਕਿੱਲਿਆਂ ਦਾ ਤੀਜੇ ਸਾਲ 'ਚ ਬੀਜ ਬਣ ਜਾਣਾ। ਤੇ ਜੀ ਤਿੰਨ ਜਿਹੜਾ ਹੈਗਾ, ਜੀ ਤਿੰਨ ਨੂੰ ਜਦੋਂ ਤੁਸੀਂ ਅੱਗੇ ਆਪਦੇ ਖੇਤ 'ਚ ਬੀਜਦੇ ਹੋ ਤਾਂ ਚੌਥੇ ਸਾਲ 'ਚ ਜਿਹੜਾ ਜੀ ਫੋਰ ਬਣਨਾ ਹੈਗਾ ਉਹਦੀ ਤੁਸੀਂ ਸੋਚ ਸਕਦੇ ਹੋ ਕਿ ਸੌ ਕਿੱਲੇ ਤੋਂ ਉੱਪਰ ਉੱਪਰ, ਮਤਲਬ ਕਿ ਤੁਹਾਡੇ ਕੋਲ ਸੌ ਤੋਂ ਸਵਾ ਸੌ ਕਿੱਲੇ ਦਾ ਬੀਜ ਬਣ ਜਾਣਾ। ਮਤਲਬ ਕੀ ਹੈ, ਜੀ ਜ਼ੀਰੋ, ਜੀ ਇੱਕ, ਜੀ ਦੋ ਇਹ ਤਾਂ ਅਸੀਂ ਰਾਸ਼ਨ ਵਾਸਤੇ ਨਹੀਂ ਬਣਾਉਂਦੇ, ਇਹ ਤਾਂ ਅਸੀਂ ਬੀਜ ਨੂੰ ਮਲਟੀਪਲਾਈ ਕਰਨ ਵਾਸਤੇ ਬਣਾਉਣੇ ਆ। ਰਾਸ਼ਨ ਲੈਣਾ ਆਪਾਂ ਜੀ ਥ੍ਰੀ ਤੋਂ ਪਿੱਛੋਂ ਬਾਅਦ ਦੇ ਵਿੱਚ G three, G four, G five ਦੇ ਵਿੱਚ ਆਪਾਂ ਰਾਸ਼ਨ ਲੈਣਾ। ਤਾਂ ਫਿਰ ਹਰ ਇੱਕ ਕਿਸਾਨ ਜਿਹੜਾ ਵੀ ਵੀਰ ਆਲੂ ਦੀ ਖੇਤੀ ਕਰਦਾ ਉਹ ਛੋਟੇ ਜਿਹੇ ਥੋੜ੍ਹੇ ਜਿਹੇ ਏਰੀਏ ਤੋਂ ਸ਼ੁਰੂ ਕਰੇ, ਆਪਦਾ ਚਾਰ ਹਜ਼ਾਰ, ਹਜ਼ਾਰ, ਪੰਜ, ਪੰਜ ਹਜ਼ਾਰ, ਦੋ ਹਜ਼ਾਰ, ਇੱਕ ਹਜ਼ਾਰ ਦਾਣੇ ਲੈ ਕੇ ਉਹਦੇ ਤੋਂ ਜਿਹੜਾ ਹੈਗਾ ਅੱਗੇ ਆਪਦਾ ਕੰਮ ਚਾਲੂ ਕਰੇ ਤੇ ਆਪਦੇ ਖੇਤ ਨੂੰ ਮਲਟੀਪਲਾਈ ਕਰੇ ਹਰ ਸਾਲ। ਤੁਸੀਂ ਤਾਂ ਹੀ ਕਿਸਾਨ ਕਾਮਯਾਬ ਹੋਵੋਗੇ ਜੇਕਰ ਤੁਸੀਂ ਕਿਤੋਂ ਫਾਊਂਡੇਸ਼ਨ ਵੀ ਲੈ ਆਉਣੇ ਹੋ, ਕਿਤੋਂ ਤੁਸੀਂ ਜਿਹੜਾ ਹੈਗਾ ਜੀ ਜ਼ੀਰੋ, ਜੀ ਵਨ ਜਿਹੜਾ ਹੈਗਾ ਦਾਣਾ ਲੈ ਆਉਣੇ ਹੋ, ਤਾਂ ਉਹਨੂੰ ਲਿਆ ਕੇ ਆਪਦੇ ਖੇਤ 'ਚ ਆਪ ਮਲਟੀਪਲਾਈ ਕਰਕੇ ਅੱਗੇ ਲੈ ਕੇ ਜਾਂਦੇ ਹੋ। ਫੇਰ ਦੇਖਿਓ ਨਜ਼ਾਰੇ ਵੱਜਦੇ। ਜਿਹੜਾ ਚੰਗਾ ਬੀਜ ਹੁੰਦਾ ਹੈ, ਚੰਗਾ ਬੀਜ ਹੁੰਦਾ ਘੱਟ ਟਾਈਮ 'ਚ ਘੱਟ ਖਾਦ ਦੇ ਨਾਲ ਤਿਆਰ ਹੋ ਜਾਂਦਾ ਹੈ, ਘੱਟ ਖਰਚੇ ਨਾਲ ਤਿਆਰ ਹੋ ਜਾਂਦਾ ਹੈ। ਤਾਂ ਮੇਰੀ ਬੇਨਤੀ ਹੈ, ਮੇਰੇ ਕਿਸਾਨ ਆਪਦਾ ਬੀਜ ਆਪ ਬਣਾਉਣਗੇ। ਅਸੀਂ ਜਿਹੜਾ ਹੈਗਾ ਬੀਜ ਮੰਗਣ ਵਾਲੇ ਨਹੀਂ ਬਣਨਾ, ਅਸੀਂ ਬੀਜ ਦੇਣ ਵਾਲੇ ਬਣਨਾ, ਬੀਜ ਦੇਣ ਵਾਲੇ। ਅਸੀਂ ਲੋਕਾਂ ਨੂੰ ਬੀਜ ਵੰਡੀਏ। ਆਹ ਹੱਥ ਫੈਲਾਉਣਾ ਅਸੀਂ ਬੰਦ ਕਰਨਾ ਹੈ, ਅਸੀਂ ਆਪ ਦਾ ਬੀਜ ਆਪ ਪੈਦਾ ਕਰਨਾ ਹੈ। ਜਦੋਂ ਤੁਸੀਂ ਜੇਕਰ ਚਾਰ ਹਜ਼ਾਰ ਦਾਣੇ ਦੇ ਨਾਲ ਤੁਸੀਂ ਸਵਾ ਸੌ ਕਿੱਲੇ ਦਾ ਬੀਜ ਚੌਥੇ ਸਾਲ ਨੂੰ ਬਣਾ ਸਕਦੇ ਹੋ ਤਾਂ ਫਿਰ ਅਸੀਂ ਉਹਨੂੰ ਵੇਚ ਕੇ ਉਹਦੇ ਨਾਲ ਪੈਸੇ ਕਮਾ ਸਕਦੇ ਹਾਂ। ਤਾਂ ਇਹ ਦਿਮਾਗ 'ਚ ਰੱਖਿਓ, ਧਿਆਨ 'ਚ।